ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦਾ ਕੱਲ੍ਹ ਦਾ ਤੁਸੀਂ ਬਿਆਨ ਸੁਣਿਆ ਹੋਣਾ। ਉਹ ਕਹਿੰਦੇ ਕਿ ਜਿਹੜਾ ਜਿੱਥੇ ਇਹ ਦੁਖਦਾਈ ਘਟਨਾ ਹੋਈ ਸੀ ਜਲਿਆਂਵਾਲੇ ਬਾਗ ਦੀ, ਤੇ ਕਹਿੰਦੇ ਉਦੋਂ ਬਾਅਦ ਚੋਂ ਜਨਰਲ ਡਾਇਰ ਨੇ ਇਹ ਕਾਂਡ ਕਰਵਾ ਕੇ ਬਿਕਰਮ ਸਿੰਘ ਮਜੀਠੀਆ ਦੇ ਘਰ ਦੇ ਵਿੱਚ ਜਾ ਕੇ ਡਿਨਰ ਕੀਤਾ ਸੀ।
ਭਗਵੰਤ ਸਿੰਘ ਜੀ ਮਾਨ ਨੇ ਜਿਹੜੀ ਟਿੱਪਣੀ ਕੀਤੀ ਹੈ, ਇਹਨਾਂ ਦੇ ਜਿਹੜੇ ਇਤਿਹਾਸਕਾਰ ਨੇ ਨਾ ਦੱਸਣ ਵਾਲੇ, ਉਹ ਇਹਨਾਂ ਨੂੰ ਮਰਵਾਉਣਗੇ। ਡਿਨਰ ਦੀ ਗੱਲ ਚੱਲਦੀ ਸੀ, ਡਿਨਰ ਦੀ ਵੀ ਹੈਗੀ ਹੈ। ਇਹ ਮਾਈਕਲ ਓ' ਡਾਇਰ ਦੀ ਹੈ ਡਾਇਰੀ। 13 ਅਪ੍ਰੈਲ 1919 ਰਾਤ ਦੇ ਖਾਣਾ ਜਿਹੜਾ ਡਿਨਰ ਹੈ, ਇਹ ਡਿਨਰ ਜਿਹੜਾ ਇਹਦੀ ਗੱਲ ਕਰਦੇ ਨੇ, ਲਾਹੌਰ ਦੇ ਨਾਮੀ ਲੋਕ ਸਰ ਜ਼ੁਲਫੀਕਾਰ ਅਲੀ ਖਾਨ ਦੇ ਘਰ ਵਿੱਚ ਸਰ ਮੁਹੰਮਦ ਸ਼ਫੀ, ਰਾਜਾ ਨਰਿੰਦਰ ਨਾਥ ਨਾਲ ਹੋਇਆ। ਅੰਗਰੇਜ਼ਾਂ ਦੀ ਇੱਕ ਬੜੀ ਵੱਡੀ ਚੀਜ਼ ਸੀ, ਜੋ ਮਰਜ਼ੀ ਭਾਵੇਂ ਕਹਿ ਦੇਣ, ਪਰ ਆਪਣੀ ਡਾਇਰੀ ਕਦੀ ਗਲਤ ਨਹੀਂ ਲਿਖੀ। ਇਹ ਮਾਈਕਲ ਓ' ਡਾਇਰ ਕਹਿੰਦਾ ਵੀ ਮੈਂ ਡਿਨਰ ਕੀਤਾ ਉਸ ਦਿਨ। ਉਹ ਤਾਂ ਘਰ ਉਹ ਨਾ, ਉੱਥੇ ਲਾਹੌਰ।
ਉਹ ਵੀ ਕਿਸੇ ਹੋਰ ਦੇ ਘਰ? ਲਾਹੌਰ ਦੇ ਵਿੱਚ।
ਠੀਕ ਹੈ।
ਨਹੀਂ, ਪਰ ਉਹ ਘਰ ਕਿਸੇ ਹੋਰ ਦਾ ਨਾ ਦੱਸਿਆ।
ਉਹ ਨਹੀਂ, ਘਰ ਲਾਹੌਰ ਉਹਨਾਂ ਦਾ ਮਜੀਠੀਆ ਸਾਹਿਬ ਦਾ ਘਰ ਹੀ ਨਹੀਂ। ਉਹ ਤਾਂ ਘਰ ਉਹਦਾ ਨਾਂ ਦੱਸਿਆ ਹੋਇਆ ਨੇ, ਤੁਹਾਨੂੰ ਦੱਸਿਆ ਜ਼ੁਲਫੀਕਾਰ ਸਰ, ਸਰ ਦਾ ਖਿਤਾਬ ਤਾਂ ਸਰਕਾਰ ਤੋਂ ਮਿਲਦਾ ਨਾ। ਖੁਸ਼ਵੰਤ ਸਿੰਘ ਦੇ ਪਿਓ ਨੂੰ ਵੀ ਮਿਲਿਆ ਸੀ, ਭਗਤ ਸਿੰਘ ਦੀ ਝੂਠੀ ਗਵਾਹੀ ਦੇਣ ਲਈ। ਜ਼ੁਲਫੀਕਾਰ ਅਲੀ ਖਾਨ, ਇਹਦੇ ਘਰ। ਸਰਦਾਰ ਊਧਮ ਸਿੰਘ ਨੂੰ ਉੱਥੇ ਜਾਣ ਦੀ ਕੀ ਲੋੜ ਸੀ ਇੰਗਲੈਂਡ? ਪਹਿਲਾਂ ਤਾਂ ਇੱਥੇ ਸੁੰਦਰ ਸਿੰਘ ਮਜੀਠੀਆ ਦਾ ਸੋਧਾ ਲਾਉਂਦਾ।
ਜਨਰਲ ਡਾਇਰ ਤੋਂ ਪਹਿਲਾਂ।
ਜਨਰਲ ਡਾਇਰ ਤੋਂ ਪਹਿਲਾਂ।
ਜੇ ਇਹਨਾਂ ਦੀ ਵਿੱਚ ਮਿਲੀ ਭੁਗਤ ਹੁੰਦੀ। ਇਹ ਵੀ ਹਵਾਲਾ ਕੋਈ ਮਿਲਿਆ ਕਿ ਉਸ ਟਾਈਮ ਜਨਰਲ ਡਾਇਰ ਸੀ ਕਿੱਥੇ?
ਆਹ ਕਿਤਾਬ ਹੈ ਜੀ, ਇੱਕ ਤਾਂ ਇਹ ਕਿਤਾਬ ਹੈ। ਦੂਸਰੀ ਮਾਈਕਲ ਓ' ਡਾਇਰ, ਲੈਫਟੀਨੈਂਟ ਗਵਰਨਰ ਜਿਹੜਾ ਪੰਜਾਬ ਦਾ, ਜਿਹਦਾ ਸੋਧਾ ਫਿਰ ਉਹਨੇ ਲਾਇਆ ਸੀ ਉਹਨੇ, ਸਰਦਾਰ ਊਧਮ ਸਿੰਘ ਨੇ, ਇਹ ਇਹਦਾ ਸਮਰਥਕ ਸੀ, ਤਦੇ ਸੋਧਾ ਲੱਗਿਆ। ਠੀਕ ਹੈ। ਇਹ ਦੋ ਕਿਤਾਬਾਂ ਦੇ ਵਿੱਚ ਪੂਰੀ ਡਾਇਰੀ ਹੈ। ਜਨਰਲ ਡਾਇਰ ਨੇ ਆਪਣਾ ਕੰਮ ਤਾਂ ਕਰ ਲਿਆ। ਹੁਣ 4:30 ਵਜੇ ਉੱਥੇ ਇੱਕ ਸਾਕਾ ਹੁੰਦਾ, ਉਹ ਆਪ ਲਿਖਦਾ, 6 ਵਜੇ ਕਹਿੰਦਾ ਮੈਂ ਆਪਣੇ ਹੈੱਡਕੁਆਟਰ ਆਇਆ।
ਜਨਰਲ ਡਾਇਰ ਕਹਿੰਦਾ।
6 ਵਜੇ ਆਪਣੇ ਹੈੱਡਕੁਆਟਰ ਆਉਂਦਾ। 6 ਤੋਂ ਬਾਅਦ 6:30 ਇਹ ਰਾਮਬਾਗ ਜਾਂਦਾ, ਉੱਥੋਂ ਇਹਨੇ ਵੀ ਰਿਪੋਰਟ ਭੇਜਣੀ ਹੈ। ਫਿਰ ਉਹਦੀ ਅਗਲੀ ਡਾਇਰੀ ਕੀ ਦੱਸਦੀ ਹੈ, ਕਹਿੰਦਾ ਫਿਰ ਉਸ ਤੋਂ ਬਾਅਦ ਮੈਂ ਕਰਫਿਊ ਲਾਇਆ, ਕਰਫਿਊ ਲਾਇਆ ਸੀ ਕਿ ਰਾਤ ਨੂੰ 10 ਵਜੇ ਤੋਂ ਬਾਅਦ ਕੋਈ ਨਹੀਂ ਘਰੋਂ ਬਾਹਰ ਨਿਕਲੇਗਾ। ਫਿਰ ਕਹਿੰਦਾ ਮੈਂ ਸਾਰਾ ਸ਼ਹਿਰ ਘੁੰਮਿਆ ਤੇ ਸਾਰੀ ਪਿਕਟਸ ਜਾ ਕੇ ਚੈੱਕ ਕੀਤੀਆਂ ਕਿ ਵਾਕਈ ਮੇਰੇ ਕਰਫਿਊ ਲਗਵਾਏ ਦਾ ਕੋਈ ਅਸਰ ਹੋਇਆ ਤੇ ਵਾਕਈ ਕੋਈ ਬੰਦਾ ਬਾਹਰ ਨਹੀਂ ਸੀ। ਫਿਰ ਉਹਦੀ ਜਿੱਥੇ ਰਹਿ ਰਿਹਾ, ਉਹ ਕੀ ਕਹਿੰਦੀ ਹੈ, ਉਸਦੀ ਜੱਜ ਸੀ, ਜੱਜ ਦੀ ਕੁੜੀ, ਉਹ ਲਿਖਦੀ ਹੈ ਡਾਇਰੀ 'ਚ ਕਿ ਇਹ ਸਾਰੀ ਰਾਤ ਸੁੱਤਾ ਨਹੀਂ, ਕਦੀ ਉੱਤੇ ਕਦੀ ਥੱਲੇ, ਕਦੀ ਉਤਲੀ ਮੰਜ਼ਿਲ ਕਦੀ ਥੱਲੇ ਮੰਜ਼ਿਲ, ਘਬਰਾਹਟ ਸੀ। ਫਿਰ ਇਹਦੀ ਵਾਈਫ ਐਨੀ, ਉਹ ਕੀ ਲਿਖਦੀ ਹੈ? ਉਹ ਲਿਖਦੀ ਹੈ ਕਿ ਉਹਨੇ ਕਈ ਰਾਤਾਂ ਉਹਨੂੰ ਨੀਂਦ ਨਹੀਂ ਆਈ।
ਬਿਨਾਂ ਸੁੱਤੇ ਗੁਜ਼ਾਰੀਆਂ।
ਬਿਨਾਂ ਸੁੱਤੇ ਗੁਜ਼ਾਰੀਆਂ, ਘਬਰਾਇਆ ਹੋਇਆ ਸੀ। ਮਰਨ ਲੱਗਿਆ ਆਪਣੀ, ਉਹ ਦੇਖੋ ਜਿਹੜੀ ਹੁੰਦੀ ਨਾ ਕੌਨਸ਼ੀਅਸ, ਉਹ ਕਿਤੇ ਨਾ ਕਿਤੇ ਫਿਰ ਬੰਦੇ ਨੂੰ ਝੰਜੋੜਦੀ ਹੈ। ਕਹਿੰਦਾ ਮੈਂ ਤਾਂ ਰੱਬ ਕੋਲ ਜਾ ਕੇ ਇੱਕੋ ਹੀ ਪੁੱਛੂੰ ਗੱਲ ਵੀ ਕੀ ਮੈਂ ਅੰਮ੍ਰਿਤਸਰ ਗਲਤ ਸੀ ਕਿ ਠੀਕ?
ਅੱਛਾ, ਜਨਰਲ ਡਾਇਰ ਕਹਿੰਦਾ।
ਇਹ ਜਨਰਲ ਡਾਇਰ ਕਹਿੰਦਾ। ਹੁਣ ਸਾਰੀ ਰਾਤ ਤਾਂ ਉਤਰਿਆ ਵੀ ਡਿਨਰ ਕਿੱਥੇ ਕੀਤਾ?
ਮਤਲਬ ਇਹ ਗੱਲ ਝੂਠੀ ਹੈ ਵੀ ਉਹਨਾਂ ਨੇ ਸੁੰਦਰ ਸਿੰਘ ਮਜੀਠੀਆ ਦੇ ਘਰ ਨਹੀਂ ਡਿਨਰ ਕੀਤਾ।
ਉਹ ਤਾਂ ਜਦ ਘਰ ਉਹਨੂੰ ਪੁੱਛੇ ਵੀ ਰਾਮਬਾਗ ਕਿੱਥੇ, ਤੇ ਇਹ ਤਾਂ ਹੁਣ ਇਹਨਾਂ ਦਾ ਘਰ ਜੋ ਹੁਣ ਕਿੱਥੇ ਪਤਾ ਨਹੀਂ ਮਜੀਠੀਆ ਹਾਊਸ ਹੈ ਕਿੱਥੇ ਸੀ, ਕਿ ਜਰਾ ਚੈੱਕ ਕਰੀਂ ਵੀ ਉਹ ਤੇ ਗਿਆ ਵੀ ਹੈ, ਉਹ ਤਾਂ ਗਿਆ ਹੀ ਨਹੀਂ।
ਸਿਮਰਨਜੀਤ ਮਾਨ ਹੋਣਾਂ ਨੇ ਕਿਹਾ ਕਿ ਮੇਰੇ ਨਾਨਾ ਜੀ ਨੇ ਸਰੋਪਾ ਇਸ ਕਰਕੇ ਕਹਿੰਦੇ ਦੇਤਾ ਕਿ ਜਨਰਲ ਡਾਇਰ ਦੇ ਗੁੱਸੇ ਨੂੰ ਠੰਡਾ ਕੀਤਾ ਜਾਵੇ।
ਸੁਣੋ, ਸੁਣੋ,
ਕੁਝ ਲੋਕ ਮਜ਼ਾਕ ਮੰਨਦੇ ਆ।
ਤੁਸੀਂ ਡਿਸਪਿਊਟ ਜਿੰਨੀ ਮਰਜ਼ੀ ਕਰੀ ਜਾਓ, ਗਲਤ ਚੀਜ਼ ਨੇ ਗਲਤ ਰਹਿਣਾ। ਹੁਣ ਆ ਗਿਆ ਕਿ ਇਹਨੂੰ ਜਦੋਂ ਸੱਦਿਆ, ਉਹ ਤਾਂ ਚਾਹੁੰਦਾ ਸੀ ਕਿ ਵੀ ਭਾਈ ਮੈਂ ਸਿੱਖਾਂ ਦੇ ਵਿੱਚ ਦਰਾੜ ਪਾਣੀ। ਉਹਨਾਂ ਨੇ ਆ ਇੱਕ ਸ਼ੜਯੰਤਰ ਰਚਿਆ ਵੀ ਬੰਬ ਸਿੱਟਣਾ। ਇਹਨੇ ਗੁੱਸੇ ਨੂੰ ਠੰਡਾ ਕਰਨੀ ਨਹੀਂ, ਉਹਨੂੰ ਸਰੋਪਾ ਦਿੱਤਾ। ਸਰੋਪਾ ਦੇ ਕੇ ਉਹਨੂੰ ਕਿਹਾ ਵੀ ਸਿੱਖ ਬਣ ਜਾ। ਉਹ ਕਹਿੰਦਾ ਵੀ ਮੈਂ ਸਿੱਖ ਕਿਵੇਂ ਬਣ ਸਕਦਾ? ਕਹਿੰਦਾ ਮੈਂ ਤਾਂ ਸਿਗਰਟਾਂ ਵੀ ਪੀਣਾ। ਕਹਿੰਦਾ ਚੱਲ ਆਸਤਾ ਆਸਤਾ ਛੱਡ ਦੀਂ। It recorded ਹੈ। ਜਿਹੜੀਆਂ ਦਰਬਾਰ ਸਾਹਿਬ ਦੇ ਵਿੱਚ ਮੂਰਤੀਆਂ ਪਈਆਂ ਸੀ, ਉਹ ਰੂਪ ਸਿੰਘ ਨੇ ਚੁਕਵਾਈਆਂ ਸੀ।
ਉਹ ਕੀ ਸੀ?
ਮੂਰਤੀਆਂ ਜਿਹੜੀਆਂ ਪੁਰਾਣੀਆਂ ਮੂਰਤੀਆਂ ਨਹੀਂ ਹੁੰਦੀਆਂ, ਹਿੰਦੂ ਜਿਹੜੇ ਕਹਿ ਲੋ ਮਿਥੋਲੋਜੀਕਲ ਦੇਵੀ ਦੇਵਤੇ, ਉਹਦੀ ਮੂਰਤੀ ਉਹਨੇ ਚੁਕਾਈ। ਉਹਦਾ ਚੰਗਾ ਕੰਮ ਤਾਂ ਕੋਈ ਦੱਸਦਾ ਹੀ ਨਹੀਂ।
ਕੁਝ ਲੋਕ ਇਹ ਵੀ ਕਹਿ ਦਿੰਦੇ ਆ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਸਰਦਾਰ